Punjab University ਵਿੱਚ ਦੋ ਹਜ਼ਾਰ ਚੌਦਾਂ ਵਿਦਿਆਰਥੀ ਚੋਣਾਂ ਸਭ ਤੋਂ ਵੱਖਰੀਆਂ ਨੇ, ਕਿਉਂਕਿ ਇਸ ਵਾਰ ਪੰਜਾਬ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਖਾਸ ਤੌਰ ਤੇ ਚੰਡੀਗੜ੍ਹ ਪੁਲਿਸ ਨੂੰ ਸੱਦਾ ਦਿੱਤਾ ਸੀ। ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਸ਼ਾਂਤੀ ਨਾਲ ਦੋ ਹਜ਼ਾਰ ਚੌਦਾਂ ਚੋਣਾਂ ਕਰਵਾਉਣਾ ਸਿਰਫ ਉਹਨਾਂ ਦੀ ਸਿਕਿਉਰਿਟੀ ਦੇ ਹੱਥ ਵਿੱਚ ਨਹੀਂ ਹੈ, ਜਿਸ ਦੇ ਚਲਦੇ ਚੰਡੀਗੜ੍ਹ ਪੁਲਿਸ ਨੂੰ ਖਾਸ ਤੌਰ ਤੇ ਬੁਲਾਇਆ ਗਿਆ ਤੇ ਕਿਹਾ ਗਿਆ ਕਿ ਚੋਣਾਂ ਤੋਂ ਪਹਿਲਾਂ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ। ਕੱਲ ਇਲੈਕਸ਼ਨਸ ਨੇ ਤੇ ਅੱਜ ਚੰਡੀਗੜ੍ਹ ਪੁਲਿਸ ਪੂਰੀ ਯੂਨੀਵਰਸਿਟੀ ਦਾ ਇੱਕ ਚੱਕਰ ਮਾਰ ਚੁੱਕੀ ਹੈ, ਇਹ ਦੇਖ ਚੁੱਕੀ ਹੈ ਕਿ ਕਿਹੜੇ ਸੈਂਸਿਟਿਵ ਪੁਆਇੰਟਸ ਨੇ, ਕਿੱਥੇ ਕਿੱਥੇ ਜ਼ਿਆਦਾ ਸਿਕਿਉਰਿਟੀ ਮੁਹੱਈਆ ਕਰਾਉਣ ਦੀ ਲੋੜ ਹੈ। ਇਸ ਤੋਂ ਇਲਾਵਾ ਤਕਰੀਬਨ ਪੰਜ ਸੌ ਪੁਲਿਸ ਕਰਮੀ ਇੱਥੇ ਮੌਜੂਦ ਨੇ, ਜਿਨ੍ਹਾਂ ਨਾਲ ਡੀਐਸਪੀ ਆਸ਼ੀਸ਼ ਕਪੂਰ ਯਾਨੀ ਕਿ ਡੀਐਸਪੀ ਸੈਂਟਰਲ ਵੀ ਇਹਨਾਂ ਦੇ ਨਾਲ ਸੀ, ਐਸਐਚਓਜ਼ ਇਹਨਾਂ ਦੇ ਨਾਲ ਹੈ ਤੇ ਪੂਰਾ ਯੂਨੀਵਰਸਿਟੀ ਦਾ ਇੱਕ ਚੱਕਰ ਇਹਨਾਂ ਨੇ ਮਾਰ ਲਿਆ ਹੈ ਤੇ ਦੇਖ ਲਿਆ ਹੈ ਕਿ ਕਿਹੜੇ ਏਰੀਆ ਸੈਂਸਿਟਿਵ ਨੇ ਤੇ ਕਿੱਥੇ-ਕਿੱਥੇ ਜ਼ਿਆਦਾ ਸੁਰੱਖਿਆ ਮੁਹੱਈਆ ਕਰਵਾਉਣੀ ਨੇ। ਇਹ ਸਾਰਾ ਪ੍ਰਬੰਧ ਕੀਤਾ ਗਿਆ ਹੈ ਕਿਉਂਕਿ ਪੰਜਾਬ ਯੂਨੀਵਰਸਿਟੀ ਨੇ ਖਾਸ ਤੌਰ ਤੇ ਚੰਡੀਗੜ੍ਹ ਪੁਲਿਸ ਨੂੰ ਬੁਲਾਇਆ ਸੀ, ਕਿਉਂਕਿ ਇਸ ਵਾਰ ਹਿੰਸਕ ਘਟਨਾਵਾਂ ਕਾਫੀਆਂ ਹੋਈਆਂ ਤੇ ਉਹਨਾਂ ਨੂੰ ਅਵੋਇਡ ਕਰਨ ਲਈ, ਉਹਨਾਂ ਨੂੰ ਹਟਾਉਣ ਲਈ, ਉਹਨਾਂ ਤੇ ਕਾਬੂ ਪਾਉਣ ਲਈ ਚੰਡੀਗੜ੍ਹ ਪੁਲਿਸ ਨੂੰ ਬੁਲਾਇਆ ਗਿਆ। ਸ਼ਵੇਤਾ ਸ਼ਰਮਾ, A B P Sanjha, Chandigarh.